ਹਾਂਜੀ, ਸਤਿ ਸ਼੍ਰੀ ਅਕਾਲ ਜੀ, welcome ਹੈ ਜੀ ਆਪਣੇ ਇੱਕ ਨਵੇਂ ਬਲੌਗ ਤੇ। ਹੋਰ ਸੁਣਾਓ ਜੀ, ਕੀ ਹਾਲ ਚਾਲ ਆ? ਉਮੀਦ ਆ ਤੁਸੀਂ ਸਾਰੇ ਠੀਕ ਠਾਕ, ਤੰਦਰੁਸਤ ਤੇ ਚੜ੍ਹਦੀ ਕਲਾ ਵਿੱਚ ਹੋਵੋਗੇ। ਹਾਂਜੀ, ਸਵੇਰ ਦਾ ਟਾਈਮ ਆ, ਕੰਮ ਧੰਦੇ ਕਰਦਿਆਂ ਨੂੰ ਪਤਾ ਹੀ ਨਹੀਂ ਹੈ ਨਾ ਟਾਈਮ ਕਿਵੇਂ ਕਿੰਨਾ ਹੋ ਜਾਂਦਾ। ਇੱਥੇ ਨਾ ਟਾਈਮ ਮੈਨੂੰ ਲੱਗਦਾ ਸ਼ਾਇਦ ਪੌਣੇ ਨੌ ਦਾ ਹੋ ਗਿਆ ਸੀ। ਬੱਚੇ ਸਕੂਲ ਚਲੇ ਗਏ ਸੀ। ਬੱਚਿਆਂ ਨੂੰ ਸਕੂਲ ਭੇਜਣ ਤੋਂ ਬਾਅਦ ਰੋਟੀ ਖਾਣਾ, ਜਾਣੀ ਕਿ ਆਪਣਾ ਰੋਟੀ ਪਾਣੀ ਬਣਾ ਕੇ ਮੈਂ ਇੱਥੇ ਆਪਣਾ ਕਿਚਨ ਸਲੈਬ ਆ ਜਿਹੜੀ ਉਹ ਲੱਗੀ ਹੋਈ ਸੀ ਚੱਕ ਧਰ ਕਰਨ। ਸਵੇਰ ਦੇ ਨਾ ਜਿਹੜੇ ਮੋਰਨਿੰਗ ਦੇ ਕੰਮ ਹੁੰਦੇ ਨੇ, ਸੱਚੀ ਬਹੁਤ ਜ਼ਿਆਦਾ ਹੁੰਦੇ ਆ। ਮੇਰੇ ਨਹੀਂ, ਸ਼ਾਇਦ ਮੈਨੂੰ ਇੱਦਾਂ ਲੱਗਦਾ ਵੀ ਸਾਰੀਆਂ ਭੈਣਾਂ ਨਾਲ ਮੇਰੇ ਵਾਲਾ ਹਾਲ ਹੀ ਹੁੰਦਾ ਹੋਣਾ। ਇੱਦਾਂ ਲੱਗਦਾ ਵੀ ਕਿਹੜੀ ਚੀਜ਼ ਕਿੱਥੋਂ ਧਰੀਏ ਅਤੇ ਕਿੱਥੇ ਚੱਕੀਏ। ਅਤੇ ਬਾਕੀ ਜੇ ਸਵੇਰੇ ਥੋੜ੍ਹੇ ਜਿਹੇ ਕੰਮ ਹੁੰਦੇ ਵੀ ਜ਼ਿਆਦਾ ਨੇ। ਹਾਲੇ ਤਾਂ ਮੈਂ ਇੱਦਾਂ ਕਹਿ ਦਿੰਦੀ ਹਾਂ ਵੀ ਹਾਲੇ ਤਾਂ ਆਪਣੇ ਜਾਣੀ ਕਿ ਪਸ਼ੂ ਵਗੈਰਾ ਨਹੀਂ ਹੈਗੇ, ਜੇਕਰ ਉਹ ਹੋਣ ਫਿਰ ਤਾਂ ਪਤਾ ਨਹੀਂ ਕੀ ਹਾਲ ਹੋਇਆ ਕਰੇ। ਅਤੇ ਹਾਂਜੀ, ਇੱਥੇ ਸਵੇਰ ਦੇ ਪੌਣੇ ਕੁ ਨੌ ਸ਼ਾਇਦ ਇੰਨਾ ਕੁ ਟਾਈਮ ਹੀ ਹੋਇਆ ਹੋਣਾ, ਅਤੇ ਮੈਂ ਆਪਣਾ ਬਰਤਨ ਵਗੈਰਾ ਸਾਰੇ ਇਕੱਠੇ ਕਰਤੇ, ਸਲੈਬ ਲੱਗੀ ਹੋਈ ਸੀ ਜੀ ਸਾਫ਼ ਕਰਨ, ਅਤੇ ਝਾੜੂ ਵਗੈਰਾ ਵੀ ਇੱਥੇ ਮੇਰਾ ਲੱਗ ਗਿਆ ਸੀਗਾ। ਉਸ ਤੋਂ ਬਾਅਦ ਮੈਂ ਆਈ ਸੀ ਕਿਚਨ ਦੇ ਵਿੱਚ, ਅਤੇ ਸਲੈਬ ਜਿਹੜੀ ਬੈਕ ਵਾਲੀ ਆਪਣੀ ਕੰਧ ਆ, ਉਹ ਵੀ ਮੈਂ ਚੰਗੀ ਤਰ੍ਹਾਂ ਸਾਫ਼ ਕਰ ਦੂੰ, ਕਿਉਂਕਿ ਇੱਥੇ ਨਾ ਜਿਹੜੇ ਟਾਈਲਾਂ ਦਾ ਡਿਜ਼ਾਇਨ ਆ ਕੁਛ ਇੱਦਾਂ ਜਿੱਦਾਂ ਲੱਗਿਆ ਹੋਇਆ ਵੀ ਇਹਦੇ ਵਿੱਚ ਨਾ ਥੋੜ੍ਹੇ ਜਿਹੇ ਚਿਰ ਤੋਂ ਹੀ ਤੇਲ ਧੰਦਿਆਈ ਜਿਹੀ ਨਾ ਵਿੱਚ ਇਹਨਾਂ 'ਚ ਫਸ ਜਾਂਦੀ, ਜਿਹੜੇ ਬਿਰਲਾਂ ਜਿਹੀਆਂ ਹੁੰਦੀਆਂ ਨੇ। ਫਿਰ ਇਹ ਦੋ ਤਿੰਨ ਦਿਨਾਂ ਤੋਂ ਮੈਨੂੰ ਡੀਪਲੀ ਥੋੜ੍ਹੀ ਜਿਹੀ ਇਹਨਾਂ ਨੂੰ ਸਾਫ਼ ਕਰਨਾ ਹੀ ਪੈਂਦਾ ਹੈਗਾ। ਅਤੇ ਇੱਥੇ ਨਾ ਪਾਪਾ ਜੀ ਆ ਗਏ ਸੀ, ਉਹਨਾਂ ਨੇ ਸ਼ੱਕਰ ਦੇ ਵਿੱਚ ਪਾਉਣਾ ਸੀਗਾ ਘਿਓ, ਅਤੇ ਉਹੀ ਮੈਂ ਉਹਨਾਂ ਨੂੰ ਗਰਮ ਕਰਕੇ ਦੇਣ ਲੱਗੀ ਹੋਈ ਸੀਗੀ। ਅਤੇ ਹਾਂਜੀ, ਜਿਹੜੇ ਵੀ ਆਪਣੇ ਚੈਨਲ 'ਤੇ ਫਸਟ ਟਾਈਮ ਆ ਰਿਹਾ, ਪਲੀਜ਼ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜੀ, ਲਾਈਕ, ਸ਼ੇਅਰ ਤੇ ਪਿਆਰਾ ਜਿਹਾ ਕਮੈਂਟ ਵੀ ਕਰਕੇ ਦੱਸਿਓ ਵੀਡੀਓ ਤੁਹਾਨੂੰ ਕਿਵੇਂ ਦੀ ਲੱਗੀ। ਅਤੇ ਹਾਂਜੀ, ਇੱਥੇ ਮੈਂ ਸਲੈਬ ਲੱਗੀ ਹੋਈ ਸਾਫ਼ ਕਰਨ, ਅਤੇ ਬਾਕੀ ਜੀ ਕੰਮ ਧੰਦੇ ਦੇਖੋ ਇੱਥੇ ਮੇਰੇ ਹੋ ਗਏ। ਤਕਰੀਬਨ ਇੱਥੇ ਟਾਈਮ ਗਿਆਰਾਂ ਦਾ ਹੋ ਗਿਆ। ਕੱਪੜੇ ਮੇਰੇ ਧੋਣੇ ਪਾਏ ਪਏ ਸੀ ਉਸ ਟਾਈਮ ਮਸ਼ੀਨ ਦੇ ਵਿੱਚ। ਹੁਣ ਮੈਂ ਕੱਪੜੇ ਇੱਥੇ ਚੰਗੀ ਤਰ੍ਹਾਂ ਧੋਤੇ ਨੇ, ਤਾਰਾਂ ਆਪਾਂ ਨੇ ਭਰਤੀਆਂ, ਕਿਉਂਕਿ ਦੋ ਦਿਨ ਆਪਣੀ ਟੂਟੀ ਨਹੀਂ ਆਈ, ਉਹਦੇ ਕਰਕੇ ਕੱਪੜੇ ਨਹੀਂ ਮੇਰੇ ਤੋਂ ਧੋ ਹੋਏ। ਅੱਜ ਮੈਂ ਇਕੱਠੇ ਕੱਪੜੇ ਧੋਤੇ ਸਾਰੇ ਜਿੰਨੇ ਹੈਗੇ ਸੀ, ਮੰਜੇ 'ਤੇ ਪਾਤੇ। ਅਤੇ ਬਾਕੀ ਇੱਧਰ ਹੀ ਲਿਆਂਦੇ ਸੀ ਪਿਆਜ਼ ਇਕੱਠੇ, ਉਹ ਵੀ ਇੱਥੇ ਸਾਫ਼ ਕਰਕੇ ਰੱਖਤੇ ਸੀਗੇ। ਅਤੇ ਇੱਥੇ ਨਾ ਮੇਰੇ ਹਾਲੇ ਦੋ ਕੁ ਕੱਪੜੇ ਰਹਿੰਦੇ ਸੀ, ਲਾਸਟ ਵਾਲੇ ਰਾਊਂਡ ਇੱਕ ਮਸ਼ੀਨ ਦਾ ਰਹਿੰਦਾ ਸੀਗਾ। ਅਤੇ ਮੇਰਾ ਇੱਥੇ ਯਾਨੀ ਕਿ ਆਪਦਾ ਵੀ ਨਹਾਉਣ ਧੋਣ ਵਾਲਾ ਕੰਮ ਜਿਹੜਾ ਰਹਿੰਦਾ ਸੀ। ਸੁਬਾਹ ਵੈਸੇ ਇੱਕ ਵਾਰੀ ਆਪਾਂ ਨਹਾ ਲੈਂਦੇ ਹਾਂ, ਫਰੈਸ਼ ਹੋ ਜਾਂਦੇ ਆਂਗੇ, ਅਤੇ ਫਿਰ ਵੀ ਕੰਮ ਧੰਦੇ ਕਰਦੇ ਨੂੰ ਪਸੀਨਾ, ਗਰਮੀ ਇੰਨੀ ਲੱਗਦੀ ਆ ਹੈ ਨਾ, ਵੀ ਕੰਮ ਵਗੈਰਾ ਖਤਮ ਕਰਕੇ ਵੀ ਇੱਦਾਂ ਲੱਗਦਾ ਵੀ ਇੱਕ ਵਾਰੀ ਆਪਾਂ ਨਹਾ ਲਈਏ, ਫਰੈਸ਼ ਹੋ ਜਾਈਏ। ਇੱਥੇ ਨਾ ਜਿਹੜੇ ਆਪਣੇ ਪਰਦੇ ਉਤਾਰੇ ਸੀਗੇ, ਉਹ ਨਾ ਯਾਨੀ ਕਿ ਉੱਚੇ ਕਰਨੇ ਵਾਲੇ ਸੀ, ਕਿਉਂਕਿ ਉੱਪਰਲੀ ਸੀ ਸਾਈਡ ਆਪਾਂ ਨੇ ਬੱਬਲ ਸੀਟ ਲਗਾਤੀ। ਜਿਹੜੀਆਂ ਆਪਣੀ ਯਾਨੀ ਕਿ ਜਾਲੀਆਂ ਲੱਗੀਆਂ ਹੋਈਆਂ ਸੀ ਉਹਨਾਂ ਦੇ ਉੱਪਰਲੀ ਸਾਈਡ ਤਕਰੀਬਨ ਸ਼ਾਇਦ ਤਿੰਨ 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 ਕੁ ਫੁੱਟ ਹੋਣਾ, ਉਨੀ ਕੁ ਜਗ੍ਹਾ 'ਤੇ ਆਪਾਂ ਨੇ ਬੱਬਲ ਸੀਟ ਜਿਹੜੀ ਲਗਾਤੀ, ਕਿਉਂਕਿ ਨਾ ਗਰਮੀ ਇੱਥੇ ਬਹੁਤ ਜ਼ਿਆਦਾ ਆਉਂਦੀ ਸੀ, ਇੰਨੀ ਜ਼ਿਆਦਾ ਤਪਸ਼ ਹੁੰਦੀ ਸੀ ਨਾ ਬਰਾਂਡੇ ਦੇ ਵਿੱਚ ਬਹੁਤ ਜ਼ਿਆਦਾ। ਮੈਂ ਤਾਂ ਹਰ ਇੱਕ ਨੂੰ ਇਹੀ ਰਾਏ ਦਿੰਦੀ ਹਾਂ, ਵੈਸੇ ਤਾਂ ਅੱਜ ਹੁਣ ਸਾਰਿਆਂ ਨੂੰ ਪਤਾ ਹੀ ਹੈ ਵੈਸੇ ਬੱਬਲ ਸੀਟ ਬਾਰੇ ਹੈ ਨਾ, ਪਰ ਜਿਨ੍ਹਾਂ ਦੇ ਪਸ਼ੂ ਵਗੈਰਾ ਵੀ ਨੇ, ਯਾਨੀ ਕਿ ਉਹਨਾਂ ਦੇ ਉੱਪਰ ਚਾਦਰਾਂ ਪਾਈਆਂ ਹੋਈਆਂ, ਜਾਂ ਫਿਰ ਘਰੇ ਵੀ ਕਈ ਵਾਰ ਬਰਾਂਡੇ, ਕਿਚਨ ਕਈ ਜਾਣੀ ਬਣਾ ਰੱਖੇ ਹੈਗੇ। ਅਤੇ ਇਹ ਬੱਬਲ ਸੀਟ ਆਈ ਹੈ ਜੀ ਆਪਾਂ ਨੂੰ।
ਮੈਨੂੰ ਲੱਗਦਾ ਸ਼ਾਇਦ ਅੱਠ ਕੁ ਰੁਪਈਏ ਫੁੱਟ ਮਿਲੀ ਹੈਗੀ। ਅਤੇ ਜਾਣੀ ਇਹਦਾ ਰਿਜ਼ਲਟ ਬਹੁਤ ਵਧੀਆ, ਇੰਨੀ ਜ਼ਿਆਦਾ ਜਾਣੀ ਇੱਥੇ ਹੁਣ ਵਧੀਆ ਠੰਡਕ ਰਹਿੰਦੀ ਹੈ। ਜਿਵੇਂ ਅੱਗੇ ਜ਼ਿਆਦਾ ਤਪ ਜਾਂਦੀਆਂ ਸੀਗੀਆਂ, ਬਿਲਕੁਲ ਵੀ ਨਹੀਂ ਤਪਦੀਆਂ। ਆਰਾਮ ਨਾਲ ਇੱਥੇ ਭਾਵੇਂ ਪੂਰਾ ਦਿਨ ਆਪਾਂ ਕੂਲਰ ਪੱਖਾ ਵਗੈਰਾ ਲਾ ਕੇ ਬੈਠੇ ਰਹੀਏ, ਇੱਦਾਂ ਆਪਾਂ ਨੂੰ ਪਤਾ ਨਹੀਂ ਲੱਗਦਾ, ਕਿਉਂਕਿ ਅੱਗੇ ਤਾਂ ਨਾ ਬੈਠਣਾ ਇੱਥੇ ਦਸ ਮਿੰਟ ਵੀ ਦੁੱਭਰ ਹੋ ਜਾਂਦਾ ਸੀ ਦੁਪਹਿਰ ਦੇ ਟਾਈਮ। ਅਤੇ ਅੱਜ ਕੱਲ੍ਹ ਤਾਂ ਵੈਸੇ ਟਰੈਂਡ ਦੇ ਵਿੱਚ ਚੱਲ ਰਹੀ ਹੈ ਇਹ ਚੀਜ਼, ਕਿਉਂਕਿ ਹੈ ਨਾ ਹਰ ਇੱਕ ਪਾ ਰਿਹਾ। ਗਰਮੀ ਸੱਚੀ ਬਹੁਤ ਜ਼ਿਆਦਾ ਹੋਈ ਪਈ ਆ ਹੁਣ, ਅਤੇ ਜਗ੍ਹਾ ਤਾਂ ਗਰਮੀ ਦੇ ਵਿੱਚ ਇੱਦਾਂ ਲੱਗਦਾ ਵੀ ਜਿੰਨੀ ਹੋਵੇ ਉਨੀ ਥੋੜ੍ਹੀ ਆ। ਅਤੇ ਇਹਨਾਂ ਦੇ ਪਾਪਾ ਵੀ ਦੇਖੋ ਇੱਥੇ ਬਰਾਂਡੇ 'ਚ ਹੀ ਸੀਗੇ ਅਤੇ ਮੈਂ ਵੀ ਇਹਨਾਂ ਦੇ ਕੋਲ ਹੀ ਡਾਹ ਲਈ ਸੀ ਮਸ਼ੀਨ। ਉਹ ਇੱਥੇ ਸ਼ੋਰ ਸੋ ਰਹੇ ਸੀ। ਮੈਨੂੰ ਇੱਦਾਂ ਮੈਂ ਕਿਹਾ ਉਹਨਾਂ ਮੈਨੂੰ ਬੋਲਣ ਵੀ ਸਰਾਣੇ ਮੇਰੇ ਮਸ਼ੀਨ ਚਲਾਉਣ ਲੱਗ ਗਈ। ਅਤੇ ਮੈਨੂੰ ਇੱਦਾਂ ਲੱਗਿਆ, ਮੈਂ ਕਿਹਾ ਚਲੋ ਦੋ ਮਿੰਟ ਆਪਾਂ ਫਰੀ ਹਾਂ, ਮੈਂ ਪਰਦੇ ਵਗੈਰਾ ਵੀ ਨਾ ਉੱਚੇ ਆਪਣੇ ਕਰ ਹੀ ਦੇਵਾਂ, ਫਿਰ ਇਹਨਾਂ ਨੂੰ ਆਪਾਂ ਲਗਾ ਦਾਂਗੇ। ਕਈ ਦਿਨਾਂ ਦੇ ਉਤਾਰ ਕੇ ਰੱਖੇ ਪਏ ਸੀਗੇ। ਅਤੇ ਇੱਕ ਦਿਨ ਪਹਿਲਾਂ ਹਨੇਰੀ ਆਈ, ਉਹ ਵੀ ਮੈਂ ਬਲੌਗ ਸ਼ੂਟ ਕੀਤਾ, ਪਰ ਪਤਾ ਨਹੀਂ ਕਿਵੇਂ ਮੇਰੇ ਤੋਂ ਡਿਲੀਟ ਹੋ ਗਿਆ। ਉਹਦੇ ਵੀ ਇੰਨਾ ਜ਼ਿਆਦਾ ਗਰਦਾ ਨਾ ਸਾਰੀ ਜਗ੍ਹਾ ਹੀ ਆਈ ਸੀ ਉਹ ਹਨੇਰੀ। ਅਤੇ ਉਸ ਦਿਨ ਵੀ ਮੈਂ ਪਰਦੇ ਨਹੀਂ ਸੀ ਪਾਏ। ਮੈਂ ਕਿਹਾ ਚਲੋ ਵਧੀਆ ਹੋਇਆ, ਨਹੀਂ ਤਾਂ ਨਾ ਸਾਰੇ ਪਰਦੇ ਗਰਦੇ ਨਾਲ ਹੀ ਭਰ ਜਾਣੇ ਸੀਗੇ। ਅਤੇ ਲਓ ਜੀ, ਆਪਣੇ ਯਾਨੀ ਕਿ ਪਰਦੇ ਸਿਲਾਈ ਕਰਦੇ ਇੱਥੇ ਹੋ ਗਿਆ ਦੁਪਹਿਰ ਦਾ ਟਾਈਮ। ਇੱਦਾਂ ਲੱਗ ਰਿਹਾ ਵੀ ਹੁਣ ਵੀ ਦੇਖੋ ਹਨੇਰੀ ਆਊਗੀ। ਕੱਪੜੇ ਸੁੱਕ ਗਏ ਸੀ, ਮੈਂ ਇਹੀ ਉਤਾਰਨੇ ਲੱਗੀ ਸੀਗੀ। ਅਤੇ ਇੱਥੇ ਜੀ ਹੋ ਗਿਆ ਤਕਰੀਬਨ ਦੋ ਕੁ ਦਾ ਟਾਈਮ ਹੋ ਗਿਆ। ਅਤੇ ਵੈਸੇ ਤਾਂ ਬੱਚੇ ਆਉਣੇ ਵਾਲੇ ਸੀ। ਮੈਂ ਨਾ ਇਹ ਸੂਟ ਸਟਿਚ ਕਰਨ ਵਾਸਤੇ ਸਲਵਾਰ ਰਹਿ ਗਈ ਸੀ ਇਕੱਲੀ। ਮੈਂ ਕਿਹਾ ਚਲੋ ਇਹਨੂੰ ਵੀ ਆਪਾਂ ਮੂਹਰੀਆਂ ਵਗੈਰਾ ਜੜ ਕੇ ਰੱਖ ਦਈਏ, ਫਿਰ ਆਪਣੇ ਜਿਹੜੇ ਹੈਗੇ ਆ ਮੈਂ ਚਾਹ ਪਾਣੀ ਬਣਾਉਂਗੀ, ਰੋਟੀ ਵਗੈਰਾ ਬਣਾਉਂਗੀ, ਕਿਉਂਕਿ ਬੱਚੇ ਆਉਣੇ ਵਾਲੇ ਨੇ। ਫਿਰ ਤਾਂ ਡੇਢ ਦੋ ਘੰਟਾ ਇੱਦਾਂ ਹੀ ਲੰਘ ਜਾਂਦਾ ਗਾ। ਅਤੇ ਹਾਂਜੀ, ਵੈਸੇ ਵੀ ਕੰਮ ਹੈ ਨਾ ਕਰਦੇ ਰਹਿਣਾ ਚਾਹੀਦਾ। ਕਈ ਭੈਣਾਂ ਕਹਿ ਦਿੰਦੇ ਨੇ ਵੀ ਘਰ ਦੇ ਕੰਮਾਂ ਦੇ ਨਾਲ ਬਿਲਕੁਲ ਵੀ ਟਾਈਮ ਨਹੀਂ ਲੱਗਦਾ, ਪਰ ਜਿੱਦਾਂ ਦਾ ਆਪਣੇ ਸਰੀਰ ਨੂੰ ਆਪਾਂ ਬਣਾ ਲਈਏ, ਉੱਦਾਂ ਦੀ ਆਪਣਾ ਸਰੀਰ ਆ ਜਿਹੜਾ ਬਣ ਜਾਂਦਾ। ਜੇਕਰ ਹੁਣ ਮੈਂ ਕਹਾਂ ਕੰਮ ਘਰ ਦੇ ਮੈਨੂੰ ਵੀ ਨੇ ਹੈ ਨਾ, ਅਤੇ ਮੈਂ ਕਹਾਂ ਵੀ ਨਹੀਂ ਕੰਮ ਕਰਕੇ ਮੇਰੇ ਤੋਂ ਤਾਂ ਕੁਛ ਵੀ ਨਹੀਂ ਹੁੰਦਾ, ਮੈਂ ਪੈ ਜਿਆ ਕਰਾਂ, ਨਾ ਸਾਰਾ ਦਿਨ ਇੱਦਾਂ ਹੀ ਆਪਣਾ ਲੰਘ ਜਾਂਦਾ। ਘਰ ਦੇ ਕੰਮ ਬਿਲਕੁਲ ਵੀ ਨਹੀਂ ਜੀ ਖਤਮ ਹੁੰਦੇ, ਪਰ ਆਪਣੇ ਲਈ, ਆਪਣੇ ਪਰਿਵਾਰ ਲਈ ਕੁਛ ਨਾ ਕੁਛ ਕਰਦੇ ਰਹਿਣਾ ਚਾਹੀਦਾ। ਅਤੇ ਮੈਨੂੰ ਤਾਂ ਹੁਣ ਇਹ ਕੰਮ ਬਿਲਕੁਲ ਵੀ ਔਖਾ ਨਹੀਂ ਲੱਗਦਾ। ਕਈ ਕਹਿ ਦਿੰਦੀਆਂ ਨੇ ਵੀ ਰੈਸਟ ਕਰ ਲਿਆ ਕਰ, ਉਹ ਸਾਡੇ ਰਿਸ਼ਤੇਦਾਰ ਵੀ ਮੇਰੀਆਂ ਭੈਣਾਂ ਹੈਗੀਆਂ ਨੇ, ਕਹਿੰਦੇ ਰੈਸਟ ਕਰ ਲਿਆ ਕਰ ਥੋੜ੍ਹਾ ਜਿਹਾ ਆਪਦਾ ਉਹ ਕਰ, ਪਰ ਨਹੀਂ ਹੈ ਨਾ, ਮੈਨੂੰ ਇਹ ਚੀਜ਼ ਇੱਦਾਂ ਲੱਗਦੀ ਨਹੀਂ ਵੀ ਮੇਰਾ ਕੰਮ ਆ ਮੇਰੇ 'ਤੇ ਬੋਝ ਆ। ਮੈਂ ਇੱਕ ਸ਼ੌਂਕ ਨਾਲ ਕਰਦੀ ਹਾਂ ਆਪਣਾ ਜਿਹੜਾ ਕੰਮ ਆ ਮੇਰਾ, ਆਪਣਾ ਆਪਦੇ ਪਰਿਵਾਰ ਲਈ, ਆਪਣੇ ਲਈ ਕਰਦੀ ਹਾਂ, ਕਿਉਂਕਿ ਵਿਹਲੇ ਰਹਿ ਕੇ ਵੀ ਨਹੀਂ ਕੁਛ ਬਣਦਾ ਹੈਗਾ। ਬਾਕੀ ਜੀ ਵਿਹਲੇ ਰਹਿ ਕੇ ਤਾਂ ਬਿਮਾਰੀਆਂ ਹੀ ਲੱਗਦੀਆਂ ਨੇ, ਹੋਰ ਕੁਛ ਨਹੀਂ ਬਣਦਾ। ਅਤੇ ਹਾਂਜੀ, ਅੱਜ ਦੀ ਬਲੌਗ ਦਾ ਆਪਾਂ ਇੱਥੇ ਐਂਡ ਕਰਦੇ ਹਾਂ। ਬਲੌਗ ਤੁਹਾਨੂੰ ਥੋੜ੍ਹਾ ਜਿਹਾ ਵਧੀਆ ਲੱਗਿਆ ਹੋਵੇ, ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ। ਲਾਈਕ, ਸ਼ੇਅਰ ਤੇ ਇੱਕ ਪਿਆਰਾ ਜਿਹਾ ਕਮੈਂਟ ਕਰਕੇ ਦੱਸਿਓ ਵੀਡੀਓ ਤੁਹਾਨੂੰ ਕਿਵੇਂ ਦੀ ਲੱਗੀ। ਤੇ ਆਪਣੇ ਜ਼ਿੰਦਗੀ ਦੇ ਵਿੱਚ ਤੁਸੀਂ ਵੀ ਪਲੀਜ਼ ਕੁਛ ਨਾ ਕੁਛ ਕਰਦੇ ਰਿਹਾ ਕਰੋ। ਜਿਹੜੀਆਂ ਭੈਣਾਂ ਨੂੰ ਕੋਈ ਵੀ ਹੁਨਰ ਆਉਂਦਾ, ਕੋਈ ਵੀ ਕੰਮ ਆਉਂਦਾ, ਆਪਣਾ ਕਿੱਤਾ ਆਪਦੇ ਲਈ ਹੈ ਨਾ, ਆਪਦੇ ਪਰਿਵਾਰ ਲਈ, ਆਪਦੇ ਬੱਚਿਆਂ ਲਈ ਤੁਸੀਂ ਕੁਛ ਨਾ ਕੁਛ ਕਰਕੇ ਦੇਖਿਓ, ਤੁਹਾਨੂੰ ਬਹੁਤ ਵਧੀਆ ਲੱਗੂਗਾ, ਕਿਉਂਕਿ ਟਾਈਮ ਤਾਂ ਟਾਈਮ ਦੇ ਵਿੱਚੋਂ ਹੀ ਕੱਢਣਾ ਪੈਂਦਾ। ਹਾਂਜੀ, ਮਿਲਦੇ ਹਾਂ ਆਪਾਂ ਨੈਕਸਟ ਬਲੌਗ ਦੇ ਨਾਲ। ਪਲੀਜ਼ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਜੀ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।